ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਅੱਜ ਇੱਕ ਜੱਥਾ ਇਤਿਹਾਸਿਕ ਮਿਲਾਨ ਦਿਹਾੜਾ ਮਨਾਉਣ ਲਈ ਸ੍ਰੀ ਹਜ਼ੂਰ ਸਾਹਿਬ ਨਦੀਰ ਲਈ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਸਤਖੰਡ ਐਕਸਪ੍ਰੈਸ ਰਾਹੀਂ ਰਵਾਨਾ ਹੋਇਆ ਇਸ ਦੇ ਪ੍ਰਧਾਨਗੀ ਕਰਦਿਆਂ ਕ੍ਰਿਸ਼ਨ ਕੁਮਾਰ 바ਵਾ ਅਤੇ ਸਾਫਕਾ ਕੈਬਨਟ ਮੰਤਰੀ ਮਲਕੀਤ ਸਿੰਘ ਦਾਖਾ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਹ ਜੱਥਾ ਸੈਂਕੜੇ ਸ਼ਰਧਾਲੂਆਂ ਦੇ ਨਾਲ ਰਵਾਨਾ ਹੋਇਆ ਹੈ ਇਸ ਮੌਕੇ ਉਹਨਾਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮ일ਾਨ ਦਿਹਾੜੇ ਬਾਰੇ ਵੀ ਗੱਲਬਾਤ ਕੀਤੀ ਨਾ ਜਾਪਾਈ ਨੂੰ ਉਡਾ ਰੋ ਆਪਾਈ ਨੂੰ ਉਡਾ ਰੋ ਲਓ ਜੀ ਸੱਚਖੰਡ ਐਕਸਪ੍ਰੈਸ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਇੱਥੇ ਯਾਤਰੀ ਸਾਡੇ ਸਾਰੇ ਭਗਤ ਅੰਤਰਰਾਸ਼ਟਰੀ ਫਾਊਂਡੇਸ਼ਨ ਦਾ ਜੱਥਾ 316ਵਾਂ ਇਤਿਹਾਸਿਕ ਮਲਾਪ ਦਿਹਾੜਾ ਮਨਾਉਣ ਲਈ ਸ੍ਰੀ ਹਜੂਰ ਸਾਹਿਬ ਨਦੀਰ ਜਾ ਰਿਹਾ ਹੈ ਸ਼ਾਪਾ ਸਾਹਿਬ ਇਹ ਜੱਥਾ ਜਿੱਥੇ ਹਜ਼ੂਰ ਸਾਹਿਬ ਨਦੇੜ ਵਿਖੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਪਹਿਲੀ ਤਰੀਕ ਨੂੰ ਹੋਣਗੇ ਕੱਲ ਸ਼ਾਮ ਨੂੰ ਪਹੁੰਚੇਗਾ 3 ਤਰੀਕ ਨੂੰ ਪਹੁੰਚੇ ਜਾਣਗੇ ਤੇ ਜਿੱਥੇ ਉਹ ਮਹਾਨ ਯੋद्धा ਜਰਨੈਲ ਜਦ 10 ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ 3 ਸਤੰਬਰ 1708 ਨੂੰ ਮਿਲਾਪ ਹੁੰਦਾ ਹੈ ਅਤੇ 12 ਮਈ 1710 ਨੂੰ ਉਹ ਸਰਹੰਦ ਫਤਿਹ ਕਰਦੇ ਆ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕਰਦੇ ਆ ਉਹ ਯੋਧੇ ਜਰਨੈਲ ਦਾ ਜਿਹੜਾ ਮਿਲਾਪ ਦਿਹਾੜਾ ਦਸਮ ਪਿਤਾ ਦੇ ਨਾਲ ਉਹ ਅਸੀਂ ਮਨਾਉਣ ਜਾ ਰਹੇ ਹਾਂ ਇਹ 22ਵਾਂ ਜੱਥਾ ਜਾ ਰਿਹਾ ਹੈ ਤੇ ਜਿੱਥੇ ਮੈਂ ਸਮਝਦਾ ਉਸ ਮਹਾਨ ਯੋਧੇ ਜਰਨੈਲ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਅੱਜ ਦੇ ਕਿਸਾਨਾਂ ਨੂੰ ਮੁਜਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ ਜਿਸ ਤੇ ਉਕਰਿਆ ਸੀ ਦੇਖ ਤੇ ਫਤਿਹ ਨੂਸਰਤ ਬੇਦਰੰਗ ਜਾਫਤ ਅ즈ਨਾਨ ਇੱਕ ਗੁਰੂ ਗੋਬਿੰਦ ਸਿੰਘ ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨ ਦਾ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਹਰ ਸਾਲ ਕਰਦੀ ਹੈ ਅਤੇ ਉੱਥੇ ਹੀ ਜਿਹੜੇ ਸਾਡੇ ਤਖਤ ਦੇ ਜਥੇਦਾਰ ਸਹਿਬਾਨ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਨੂੰ ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਪੁਸਤਕ ਵੀ ਭੇਟ ਕੀਤੀ ਜਾਏਗੀ ਫਾਊਂਡੇਸ਼ਨ ਵੱਲੋਂ ਟਰਸਟ ਵੱਲੋਂ ਕਿਉਂਕਿ ਉਹ ਸਾਡੇ ਮੁਖ ਸਰਪ੍ਰਸਤ ਨੇ ਤੇ ਮੈਂ ਸਮਝਦਾ ਕਿ ਅੱਜ ਜਿਹੜਾ ਜੱਥਾ ਬੜੇ ਖੁਸ਼ੀਆਂ ਭਰੇ ਤੇ ਲੱਡੂ ਵੰਡੇ ਜਾ ਰਹੇ ਨੇ ਕਿਤੇ ਪਰਮਿੰਦਰ ਗਰੇਵਾਲ ਕਿਤੇ ਰਾਜੂ ਬਾਜੜਾ ਜੀ ਕਿਤੇ ਸਾਡੇ ਸਾਥੀ ਲੱਡੂ ਲੈ ਕੇ ਆ ਰਹੇ ਨੇ ਕੋਈ ਫੁੱਲ ਲੈ ਕੇ ਆ ਰਿਹਾ ਹੈ ਕੋਈ ਬੈਨਰ ਤਿਆਰ ਕਰਕੇ ਮੇਰਾ ਮਤਲਬ ਸਾਰਿਆਂ ਦੀਆਂ ਇਹ ਭਾਵਨਾਵਾਂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਹੁਣੇ ਸਤਖੰਡ ਐਕਸਪ੍ਰੈਸ ਇੱਕ ਦੋ ਮਿੰਟ ਦੇ ਵਿੱਚ ਆਉਣ ਵਾਲੀ ਹੈ ਤਾਂ ਕਿ ਸਾਰੇ ਸਟੇਸ਼ਨ ਤੇ ਪਹੁੰਚਣ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਜੀ ਵਾਹਿਗੁਰਜੀ ਕੀ ਫਤਿਹ ਸੰਸੇਮ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਜਿਸ ਦੇ ਆਸਟ੍ਰੇਲੀਆ ਦੇ ਪ੍ਰਧਾਨ ਅਸ਼ਵਨੀ ਜੀ ਬਾਬਾ ਜੀ ਅਤੇ ਅੱਜ ਜਿਹੜਾ ਜਤਾ ਜਾ ਰਿਹਾ ਹੈ ਸ਼੍ਰੀ ਕ੍ਰਿਸ਼ਨਗਵਰ ਬਾਬਾ ਜੀ ਅਤੇ ਸੁਮੁੱਚੇ ਜਥਾ ਜਾਰਿਆ ਉਸ ਨੂੰ ਰਵਾਨਾ ਕਰਨ ਵਾਸਤੇ ਆਲ ਇੰਡੀਆ ਪਰਮਿਸ਼ਨ ਵੱਲੋਂ ਸ਼੍ਰੀ ਗੁਰਦਾਸ ਇਤਿਹਾਸਕ ਪਰਮਿਸਥਾਨ ਚਰਨ ਸ਼ੋ ਗੰਗਾ ਅਮਰਤਕੁੰਡ ਸੱਚਖੰਡ ਸ਼੍ਰੀ ਕੋਰਾਲਗੜ੍ਹ ਸਾਹਿਬ ਤੋਂ ਦਾਸ ਸੰਤ ਸਤਵਿੰਦਰ ਜੀ ਦਾ ਰਾਸ਼ਟਰੀ ਪ੍ਰਧਾਨ ਬੇਨਤੀ ਵੀ ਕਰਦਾ ਤੇ ਵਧਾਈ ਵੀ ਦਿੰਦਾ ਕਿ ਇਹੋ ਜਿਹੇ ਜਿਹੜੇ ਪ੍ਰਾਲੇ ਐ ਬਹੁਤ ਚੰਗੇ ਐ ਔਰ ਅੱਗੇ ਹੁੰਦੇ ਰਹਿਣ ਜਿਸ ਦੇ ਨਾਲ ਸਮਾਜ ਦੇ ਵਿੱਚ ਏਕਤਾ ਬਣੀ ਜਾਵੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਜਥੇ ਨੂੰ ਜਥੇ ਵਧਾਈ ਦਿੰਦਾ ਸਮੂਹ ਸਾਥ ਸੰਗਤ ਨੂੰ ਵਧਾਈ ਦਿੰਦਾ ਸਾਡੇ ਪ੍ਰਾਸ਼ਨੀ ਜੀ ਆਸਟ੍ਰੇਲੀਆ ਤੋਂ ਆਏ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਰੇ ਸੰਗਤ ਦਾ ਧੰਨਵਾਦ ਪ੍ਰਾਪਰਟੀ ਬੇਚਨੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ